ਕੀ ਡਿੱਗਣ ਜਾ ਰਹੀ ਹੈ ਸੁਖਵਿੰਦਰ ਸੁੱਖੂ ਦੀ ਸਰਕਾਰ? ਭਾਜਪਾ ਨੇ ਖੇਡੀ ਕਿਹੜੀ ਨਵੀਂ ਚਾਲ? ਕੀ ਬੇਭਰੋਸਗੀ ਮਤੇ ਦਾ ਸਰਕਾਰ ਤੇ ਪਵੇਗਾ ਕੋਈ ਅਸਰ? ਕਾਂਗਰਸ ਪਾਰਟੀ 'ਚ ਮਚਿਆ ਵੱਡਾ ਹੜਕੰਪ। ਸੁਖਵਿੰਦਰ ਸੁੱਖੂ ਦੀ ਸਰਕਾਰ ਨੂੰ ਲੈ ਕੇ ਵੱਡੀਆਂ ਚਰਚਾਵਾਂ ਛਿੜ ਚੁੱਕੀਆਂ ਨੇ ਤੇ ਅਜਿਹੇ ਵਿੱਚ ਪੂਰੀ ਸਿਆਸਤ ਵੀ ਗਰਮਾਈ ਹੋਈ ਹੈ। ਖਾਸ ਕਰਕੇ ਜੇਕਰ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ 'ਚ ਵੱਡਾ ਹੜਕੰਪ ਮਚਿਆ ਹੋਇਆ। ਤਾਂ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ 'ਚ ਸਰਕਾਰ ਨੂੰ ਲੈ ਕੇ ਵੱਡੀਆਂ ਚਰਚਾਵਾਂ ਛਿੜ ਚੁੱਕੀਆਂ ਨੇ ਤੇ ਉਧਰ ਭਾਜਪਾ ਲੀਡਰਾਂ ਵੱਲੋਂ ਵੱਡਾ ਦਾਅਵਾ ਠੋਕਿਆ ਗਿਆ ਤੇ ਭਾਜਪਾ ਦੇ ਲੀਡਰ ਜਿਹੜੇ ਆ ਦਾਅਵਾ ਠੋਕ ਰਿਹਾ ਹੈ ਕਿ ਕਾਂਗਰਸ ਸਰਕਾਰ ਕੋਲ ਹੁਣ ਬੇਭਰੋਸਗੀ ਦਾ ਮਤਾ ਜਿਹੜਾ ਅਸੀਂ ਪਾਸ ਕਰਾਂਗੇ ਤੇ ਉਹਨਾਂ ਕੋਲ ਹੁਣ ਵਿਧਾਇਕਾਂ ਦੀ ਗਿਣਤੀ ਹੈ ਘਟਦੀ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਇਹ ਮਾਹੌਲ ਕਿਉਂ ਬਣਿਆ। ਤਾਂ ਰਾਜ ਸਭਾ ਚੋਣਾਂ ਨੂੰ ਲੈ ਕੇ ਜੋ ਚਰਚਾਵਾਂ ਚੱਲ ਰਹੀਆਂ ਨੇ ਜਾਂ ਇਲੈਕਸ਼ਨ ਚੱਲ ਰਹੀ ਹੈ, ਤਾਂ ਅਜਿਹੇ ਵਿੱਚ ਰਾਜ ਸਭਾ ਦੀ ਇੱਕ ਸੀਟ ਤੇ ਚੋਣ ਹੈ ਜਿਹੜੀ ਹਿਮਾਚਲ ਪ੍ਰਦੇਸ਼ 'ਚ ਹੋਈ ਹੈ ਤੇ ਜਿਵੇਂ ਹੀ ਸ਼ਿਮਲਾ ਵਿੱਚ ਇਸ ਨੂੰ ਲੈ ਕੇ VOTING ਹੋਈ ਤਾਂ ਇਸ ਮੌਕੇ ਦੱਸਿਆ ਜਾ ਰਿਹਾ ਹੈ ਕਿ ਕਾਂਗਰਸ ਪਾਰਟੀ ਦੇ 6 ਵਿਧਾਇਕ ਅਤੇ 3 ਵਿਧਾਇਕ ਆ ਜਿਹੜੇ ਆਜ਼ਾਦ, ਉਹ ਹਿਮਾਚਲ ਪ੍ਰਦੇਸ਼ ਪਹੁੰਚਦੇ ਆ ਅਤੇ ਜਿਵੇਂ ਹੀ ਇਲੈਕਸ਼ਨ ਹੁੰਦੀ ਹੈ, ਚੋਣ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇਹਨਾਂ ਵਿਧਾਇਕਾਂ ਨਾਲ ਕਿਸੇ ਤਰ੍ਹਾਂ ਦਾ ਸੰਪਰਕ ਨਹੀਂ ਹੋ ਰਿਹਾ, ਜਿਸ ਦੇ ਚੱਲਦਿਆਂ ਸੁਖਵਿੰਦਰ ਸੁੱਖੂ ਦੀ ਸਰਕਾਰ ਵਿੱਚ ਵੱਡਾ ਹੜਕੰਪ ਮਚਿਆ ਹੋਇਆ ਹੈ ਤੇ ਖਾਸ ਕਰਕੇ ਕਾਂਗਰਸ ਪਾਰਟੀ 'ਚ ਵੱਡੀ ਜਿਹੜੀ ਆ ਹਿਲਜੁਲ ਦਿਖਾਈ ਦੇ ਰਹੀ ਹੈ। ਤਾਂ ਇਸ ਨੂੰ ਲੈ ਕੇ ਹੁਣ ਜਿਹੜੀਆਂ ਵੱਡੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਭਾਜਪਾ ਨੇ ਇੱਥੇ ਵੀ ਕੋਈ ਵੱਡੀ ਚਾਲ ਖੇਡਣ ਦੇ ਲਈ ਤਿਆਰੀ ਕੀਤੀ ਹੈ, ਤਾਂ ਜਿਸ ਦੇ ਚੱਲਦਿਆਂ ਹੁਣ ਇੱਥੇ ਜਿਹੜੇ ਵਿਧਾਇਕ ਨੇ ਉਹਨਾਂ ਨਾਲ ਸੰਪਰਕ ਟੁੱਟਣ ਤੋਂ ਬਾਅਦ ਵੱਡੇ ਵੱਡੇ ਖਦਸ਼ੇ ਆ ਉਹ ਜਤਾਏ ਜਾ ਰਿਹਾ। ਤਾਂ ਹਿਮਾਚਲ ਪ੍ਰਦੇਸ਼ ਵਿੱਚ ਰਾਜ ਸਭਾ ਚੋਣ ਲਈ VOTING ਖਤਮ ਹੋ ਗਈ ਹੈ, ਫਿਲਹਾਲ ਨਤੀਜਿਆਂ ਦੀ ਉਡੀਕ ਹੈ। ਨਤੀਜੇ ਐਲਾਨਣੇ ਜਿਹੜੇ ਆ ਕੁਝ ਸਮੇਂ ਤੱਕ ਐਲਾਨੇ ਜਾਣਗੇ। ਇਸ ਦੇ ਨਾਲ ਹੀ ਭਾਰਤੀ ਜਨਤਾ ਪਾਰਟੀ ਹਿਮਾਚਲ ਪ੍ਰਦੇਸ਼ ਵਿੱਚ ਬੇਭਰੋਸਗੀ ਮਤਾ ਲਿਆ ਸਕਦੀ ਹੈ। ਫਿਲਹਾਲ ਭਾਜਪਾ ਨੇਤਾ ਨਤੀਜਿਆਂ ਦੀ ਉਡੀਕ ਕਰ ਰਹੇ ਨੇ। ਜੇਕਰ ਕਾਂਗਰਸੀ ਉਮੀਦਵਾਰ ਹਾਰਦਾ ਹੈ ਤਾਂ 9 ਦਾ ਉਮੀਦਵਾਰ ਹਾਰਦਾ ਹੈ ਤਾਂ 9-10 ਵਿਧਾਇਕਾਂ ਦਾ ਕ੍ਰਾਸ ਵੋਟ ਹੋਣਾ ਤੈਅ ਹੈ। ਅਜਿਹੇ 'ਚ ਜੇਕਰ ਭਾਜਪਾ ਉਮੀਦਵਾਰ ਜਿੱਤਦਾ ਹੈ ਤਾਂ ਪਾਰਟੀ ਕਾਂਗਰਸ ਸਰਕਾਰ ਖਿਲਾਫ ਬੇਭਰੋਸਗੀ ਮਤਾ ਲਿਆ ਸਕਦੀ ਹੈ। ਮਿਲੀ ਜਾਣਕਾਰੀ ਮੁਤਾਬਕ ਹਿਮਾਚਲ ਪ੍ਰਦੇਸ਼ ਦੇ 68 ਵਿਧਾਇਕਾਂ ਨੇ ਮੰਗਲਵਾਰ ਨੂੰ ਸ਼ਿਮਲਾ 'ਚ ਵਿਧਾਨ ਸਭਾ 'ਚ ਰਾਜ ਸਭਾ ਦੀ ਇੱਕ ਇਕਲੌਤੀ ਸੀਟ ਲਈ ਆਪਣੀ ਵੋਟ ਪਾਈ। ਦੱਸ ਦਈਏ ਕਿ ਕਾਂਗਰਸ ਕੋਲ 40 ਸੀਟਾਂ ਹਨ। ਬੀਤੀ ਸ਼ਾਮ ਹੋਈ ਕਾਂਗਰਸ ਵਿਧਾਇਕ ਦਲ ਦੀ ਮੀਟਿੰਗ ਵਿੱਚ 3 ਆਜ਼ਾਦ ਉਮੀਦਵਾਰਾਂ ਨੇ ਵੀ ਪਾਰਟੀ ਦਾ ਸਮਰਥਨ ਕੀਤਾ ਅਤੇ ਸ਼ਮੂਲੀਅਤ ਕੀਤੀ। ਹਿਮਾਚਲ ਵਿੱਚ ਕਾਂਗਰਸ ਦੇ ਅਭਿਸ਼ੇਕ ਮਨੂ ਸਿੰਘਵੀ ਦਾ ਮੁਕਾਬਲਾ ਭਾਜਪਾ ਦੇ ਹਰਸ਼ ਮਹਾਜਨ ਨਾਲ ਹੈ। ਹਰਸ਼ ਮਹਾਜਨ ਸਾਬਕਾ ਮੁੱਖ ਮੰਤਰੀ ਵੀਰਭੱਦਰ ਸਿੰਘ ਦੇ ਕਰੀਬੀ ਸਨ। ਉਹ 2022 ਵਿੱਚ ਭਾਜਪਾ 'ਚ ਸ਼ਾਮਲ ਹੋਏ ਸਨ। ਹਰਸ਼ ਮਹਾਜਨ ਕਾਂਗਰਸ ਵੱਲੋਂ ਦੋ ਵਾਰ ਵਿਧਾਇਕ ਵਜੋਂ ਵਿਧਾਨ ਸਭਾ ਪੁੱਜੇ ਸਨ। ਉਹ ਚੰਬੇ ਤੋਂ ਆਉਂਦੇ ਹਨ ਅਤੇ ਉਹਨਾਂ ਦੇ ਪਿਤਾ ਵਿਧਾਨ ਸਭਾ ਦੇ ਸਪੀਕਰ ਵੀ ਰਹਿ ਚੁੱਕੇ ਨੇ। ਉਹ ਖੁਦ ਵੀਰਭੱਦਰ ਸਰਕਾਰ ਵਿੱਚ ਮੰਤਰੀ ਰਹਿ ਚੁੱਕੇ ਨੇ। ਭਾਜਪਾ ਵੀ ਹੁਣ ਚੋਣਾਂ ਵਿੱਚ ਜਿੱਤ ਦੇ ਦਾਅਵੇ ਕਰ ਰਹੀ ਹੈ। ਵੋਟ ਪਾਉਣ ਤੋਂ ਬਾਅਦ ਭਾਜਪਾ ਉਮੀਦਵਾਰ ਨੇ ਕਿਹਾ ਹੈ ਕਿ ਕਾਂਗਰਸ ਦੇ ਕੁਝ ਵਿਧਾਇਕ ਨਾਰਾਜ਼ ਹਨ ਅਤੇ ਮੈਂ ਕੁਝ ਵਿਧਾਇਕਾਂ ਨੂੰ ਤਿਆਰ ਕੀਤਾ ਹੈ। ਵੋਟਾਂ ਦੀ ਗਿਣਤੀ ਤੋਂ ਬਾਅਦ ਪਤਾ ਲੱਗੇਗਾ। ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਕਿਹਾ ਹੈ, ਸਾਡੇ ਕੋਲ 40 ਵਿਧਾਇਕ ਹਨ, ਜੇਕਰ ਕੋਈ ਵੀ ਨਾ ਜਿਹੜਾ ਵਿਕਿਆ ਤਾਂ ਸਾਨੂੰ ਪੂਰੀਆਂ 40 ਵੋਟਾਂ ਜ਼ਰੂਰ ਮਿਲਣਗੀਆਂ। ਮੇਰਾ ਮੰਨਣਾ ਹੈ ਕਿ ਜਿਹੜੇ ਲੋਕ ਕਾਂਗਰਸ ਦੀ ਵਿਚਾਰਧਾਰਾ ਤੇ ਚੁਣੇ ਗਏ ਹਨ, ਉਹਨਾਂ ਨੇ ਪਾਰਟੀ ਦੇ ਸਮਰਥਨ ਵਿੱਚ VOTING ਕੀਤੀ ਹੈ। ਹਿਮਾਚਲ ਪ੍ਰਦੇਸ਼ ਸਰਕਾਰ ਦੇ ਸਾਬਕਾ ਮੁੱਖ ਮੰਤਰੀ ਅਤੇ ਵਿਰੋਧੀ ਧਿਰ ਦੇ ਨੇਤਾ ਜੈਰਾਮ ਠਾਕੁਰ ਨੇ ਕਿਹਾ ਹੈ ਕਿ ਸਰਕਾਰ ਘੱਟ ਗਿਣਤੀ ਵਿੱਚ ਹੈ ਅਤੇ ਉਹਨਾਂ ਕਿਹਾ ਹੈ ਕਿ ਵਿੱਤ ਬਿੱਲ ਵਿਧਾਨ ਸਭਾ ਵਿੱਚ VOTING ਦੇ ਆਧਾਰ ਤੇ ਪਾਸ ਨਹੀਂ ਹੋਇਆ। ਤਾਂ ਇਹ ਜਿਹੜਾ ਸਭ ਤੋਂ ਵੱਡਾ ਅਹਿਮ ਜਿਹੜਾ ਬਿਆਨ ਹੈ, ਉਹ ਆਪਣੇ ਆਪ 'ਚ ਸਰਕਾਰ ਤੇ ਵੱਡੇ ਇਸ਼ਾਰੇ ਕਰ ਰਿਹਾ ਕਿ ਜਦੋਂ ਵਿਧਾਨ ਸਭਾ ਵਿੱਚ ਵਿੱਤ ਬਿੱਲ ਲਿਆਂਦਾ ਗਿਆ ਤਾਂ VOTING ਆਧਾਰ ਤੇ ਇਹ ਜਿਹੜਾ ਵਿੱਤ ਬਿੱਲ ਆ ਉਹ ਪਾਸ ਨਹੀਂ ਹੋਇਆ। ਸਪੀਕਰ ਨੇ ਆਵਾਜ਼ੀ ਨੋਟ ਦੇ ਆਧਾਰ ਤੇ ਹੀ ਵਿਧਾਨ ਸਭਾ ਦੀ ਕਾਰਵਾਈ ਮੁਲਤਵੀ ਕਰ ਦਿੱਤੀ ਸੀ। ਤਾਂ ਅਜਿਹੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ 9 ਵਿਧਾਇਕ ਆ ਜਿਹੜੇ ਇੱਥੇ VOTING ਦੇ ਲਈ ਪਹੁੰਚਦੇ ਆ ਤਾਂ ਉਹ ਅਚਾਨਕ ਗਾਇਬ ਹੋ ਜਾਂਦੇ ਆ ਅਤੇ ਉਹਨਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ CRPF ਦੀਆਂ ਜਿਹੜੀਆਂ ਟੀਮਾਂ ਨੇ ਉਹ ਵੀ ਬੁਲਾਈਆਂ ਗਈਆਂ ਨੇ ਤੇ ਉਹਨਾਂ ਨੂੰ ਸਿਕਿਉਰਿਟੀ ਦੇਣ ਦੇ ਲਈ ਵੱਡੀ ਜਿਹੜੀ ਆ ਪਹਿਲ ਕਦਮੀ ਉਹ ਸੁਖਵਿੰਦਰ ਸੁੱਖੂ ਸਰਕਾਰ ਨੇ ਕੀਤੀ ਹੈ। ਤਾਂ ਹਿਮਾਚਲ ਸਰਕਾਰ 'ਚ ਵੀ ਵੱਡਾ ਜਿਹੜਾ ਹੜਕੰਪ ਮਚਿਆ ਹੋਇਆ ਤੇ ਵੱਡੀਆਂ ਜਿਹੜੀਆਂ ਚਰਚਾਵਾਂ ਛਿੜ ਚੁੱਕੀਆਂ ਨੇ ਕਿ ਭਾਜਪਾ ਇੱਥੇ ਕੋਈ ਵੱਡਾ ਦਾਅ ਖੇਡ ਸਕਦੀ ਹੈ ਤੇ ਸਰਕਾਰ ਦੇ ਖਿਲਾਫ ਬੇਭਰੋਸਗੀ ਮਤਾ ਲਿਆ ਕੇ ਸਰਕਾਰ ਡੇਗਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।